ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਰਾਮ ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਹਰ ਸਿਮਰਤ ਜਮ ਕਛ ਨਾ ਕਹੈ, ਹਰ ਸਿਮਰਤ ਜਮ ਕਛ ਨਾ ਕਹੈ, ਹਰ ਸਿਮਰਤ ਜਮ।
ਜੀ ਭੈਣ ਜੀ, ਸਮੁੱਚੀ ਦੁਨੀਆ ਦੇ ਵਿੱਚ ਅੱਜ ਦਾ ਪਾਕ ਤੇ ਮੁਕੱਦਸ ਦਿਹਾੜਾ, ਗੁਰੂ ਕੇ ਲਾਲਾਂ ਦਾ ਸ਼ਹੀਦੀ ਦਿਹਾੜਾ ਬੜੀ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਵਿਖੇ ਅੱਜ ਸਿਮਰਨ ਕਰਾਏ ਗਏ ਨੇ, ਗੁਰਬਾਣੀ ਜਾਪ ਕਰਾਏ ਗਏ ਨੇ ਔਰ ਤੁਸੀਂ ਨੇ ਵੀ ਉੱਥੇ ਇੱਕ ਬੜੀ ਵੈਰਾਗਮਈ ਕਵਿਤਾ ਪੜ੍ਹੀ ਹੈ। ਕਿੱਦਾਂ ਮਹਿਸੂਸ ਕਰਦੇ ਹੋ?
ਇਹ ਤਿਉਹਾਰ, ਇਹ ਦਿਨ, ਇਹ ਸਮਾਂ, ਇਹ ਉਸ ਸਮੇਂ ਨੂੰ ਯਾਦ ਕਰਦਿਆਂ ਨੂੰ ਹੈ ਜਿਸ ਸਮੇਂ ਇੱਕ ਛੋਟੇ ਬੱਚਿਆਂ ਦਾ ਆਪਣੇ ਮਾਂ-ਬਾਪ ਤੋਂ ਜੁਦਾ ਹੋਣਾ ਇੱਕ ਬਹੁਤ ਵੱਡਾ ਕਹਿਰ ਸੀ। ਔਰ ਇਸ ਸਮੇਂ ਜਾਪ ਕਰਨਾ, ਜਿੰਨਾ ਜਾਪ ਕੀਤਾ ਜਾਏ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ, ਛੋਟੇ ਬਾਲਾਂ ਨੂੰ ਯਾਦ ਕਰਦੇ ਹਾਂ, ਮਾਤਾ ਗੁਜਰ ਕੌਰ ਜੀ ਨੂੰ ਯਾਦ ਕਰਦੇ ਹਾਂ, ਉਹ ਬਹੁਤ ਥੋੜ੍ਹਾ। ਔਰ ਇਹ ਬਹੁਤ ਹੀ ਵੱਡਾ ਉਪਰਾਲਾ ਸੀਗਾ ਜਿਸ ਸਮੇਂ ਸੰਗਤ ਰੂਪੀ ਮਿਲ ਕਰਕੇ ਗੁਰਬਾਣੀ ਦੇ ਜਾਪ ਹੋਏ, ਗੁਰ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਗਿਆ, ਮਾਤਾ ਗੁਜਰ ਕੌਰ ਜੀ ਨੂੰ ਯਾਦ ਕੀਤਾ ਗਿਆ। ਮਾਤਾ ਗੁਜਰ ਕੌਰ ਜੀ ਨੇ ਉਸ ਵੇਲਾ ਕੀ ਹੰਢਾਇਆ, ਉਹ ਕਿਵੇਂ ਕਿਵੇਂ ਹੋ ਕੇ ਗੁਜ਼ਰੀ ਹੈ, ਉਸ ਸਮੇਂ ਨੂੰ ਯਾਦ ਕਰਨਾ ਬਹੁਤ ਹੀ ਵਡਭਾਗਾ ਸਮਾਂ ਸੀ। ਗੁਰਪਾਤਸ਼ਾਹ ਐਵੇਂ ਦੇ ਸਮੇਂ ਬਦਲ ਬਖਸ਼ੇ ਸਭ ਨੂੰ। ਗੁਰਪਾਤਸ਼ਾਹ ਸਾਨੂੰ ਹਿੰਮਤ, ਉੱਦਮ ਬਖਸ਼ੇ, ਦ੍ਰਿੜ ਵਿਸ਼ਵਾਸ, ਸਿਦਕ, ਸੰਕਲਪ ਬਖਸ਼ੇ, ਤਾਂ ਕਿ ਅਸੀਂ ਆਪਣੇ ਬੱਚਿਆਂ ਵਿੱਚ ਵੀ ਗੁਰਮੱਤਾ ਭਰੀਏ, ਆਪਣੇ ਵਿੱਚ ਵੀ ਇੱਕ ਸਿਦਕ ਲੈ ਕੇ ਆਈਏ, ਅਡੋਲਤਾ ਲੈ ਕੇ ਆਈਏ। ਗੁਰਪਾਤਸ਼ਾਹ ਸਾਨੂੰ ਇਹੀ ਸਿਖਾਉਂਦੇ ਹੈ ਇਹ ਸ਼ਹੀਦੀਆਂ ਵੀ, ਅਤੇ ਇਹੀ ਸਮਾਂ, ਇਹੀ ਸਭ ਕੁਛ ਬਹੁਤ ਜ਼ਰੂਰੀ ਹੈ ਕਰਨਾ, ਕਿਉਂਕਿ ਅੱਜ ਕੱਲ੍ਹ ਦੀ ਯੂਥ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਕਿਸ ਤਰ੍ਹਾਂ ਇੱਕ ਨਿੱਕੀਆਂ ਜਿੰਦਾਂ ਨੇ ਵੀ ਅਡੋਲ ਹੋ ਕੇ ਗੁਰਸਿੱਖੀ ਕਾਇਮ ਰੱਖੀ ਹੈ, ਉਸੇ ਤਰ੍ਹਾਂ ਗੁਰਸਿੱਖੀ ਅਸੀਂ ਵੀ ਕਾਇਮ ਰੱਖਣੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪਣਾ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਵਿਖੇ, ਜਿੱਥੇ ਸਮੁੱਚੀ ਦੁਨੀਆ ਦੇ ਵਿੱਚ ਸਾਹਿਬਜ਼ਾਦਿਆਂ ਦਾ, ਗੁਰੂ ਕੇ ਲਾਲਾਂ ਦਾ ਬੜਾ ਮੁਕੱਦਸ ਦਿਹਾੜਾ, ਸ਼ਹੀਦੀ ਦਿਹਾੜਾ ਸ਼ਰਧਾ ਭਾਵਨਾ ਨਾਲ ਦੁਨੀਆ ਮਨਾ ਰਹੀ ਹੈ, ਇੱਥੇ ਵੀ ਅੱਜ ਮਨਾਇਆ। ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਮਹਿਸੂਸ ਕਰਦੇ ਹੋ ਤੁਸੀਂ ਅੱਜ ਦੇ ਦਿਨ?
ਜੋ ਅੱਜ ਦਾ ਜੇ ਮਹਾਨ ਸ਼ਹੀਦਾਂ ਨੂੰ, ਪਹਿਲਾਂ ਤਾਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਜਗਤ ਮਾਤਾ ਗੁਜਰੀ ਜੀ ਦੀ ਮਹਾਨ ਸ਼ਹਾਦਤ ਨੂੰ ਕੋਟਾਨ ਕੋਟਾਨ ਪ੍ਰਣਾਮ, ਜਿਨ੍ਹਾਂ ਨੇ ਅੱਜ ਦੇ ਦਿਨ ਬਹੁਤ ਹੀ ਇੱਕ ਲਾਸਾਨੀ ਸ਼ਹਾਦਤ ਦੇ ਕੇ ਮੁਖ ਮਨੁੱਖਤਾ ਨੂੰ ਇੱਕ ਸਹੀ ਰਾਹ 'ਤੇ ਚੱਲਣ ਦਾ ਜੋ ਉਪਦੇਸ਼ ਦਿੱਤਾ ਸੀ, ਅੱਜ ਉਸ ਨੂੰ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਫਤਿਹਗੜ੍ਹ ਸਾਹਿਬ ਦੇ ਮਹਾਨ ਸ਼ਹੀਦਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜੋ ਉਪਦੇਸ਼ ਕੀਤਾ ਗਿਆ ਸੀ ਵੀ ਉਹਨਾਂ ਦੀ ਯਾਦ ਵਿੱਚ ਨਾਮ ਸਿਮਰਨ ਸਮੁੱਚੇ ਗੁਰੂ ਘਰਾਂ ਵਿੱਚ, ਜਿੱਥੇ ਵੀ ਸੰਗਤ ਦੇ ਨੇੜੇ ਕੋਈ ਗੁਰੂ ਘਰ ਪੈਂਦਾ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਚਾਹੇ ਗੁਰਦੁਆਰਾ ਸਾਹਿਬ ਹੈ ਅਤੇ ਚਾਹੇ ਹੋਰ ਵੀ ਸੰਗਤ ਜਿੱਥੇ ਵੀ ਸੰਸਾਰ ਪੱਧਰ 'ਤੇ ਕਿਸੇ ਦੇ ਲਵੇ ਗੁਰੂ ਘਰ ਪੈਂਦਾ, ਉਸ ਗੁਰੂ ਘਰ ਵਿੱਚ ਜਾ ਕੇ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਨੌ ਤੋਂ ਲੈ ਕੇ ਦਸ ਵਜੇ ਤੱਕ ਨਾਮ ਸਿਮਰਨ ਜਾਂ ਬਾਣੀ ਦੇ ਪਾਠ ਜਿਸ ਤਰ੍ਹਾਂ ਵੀ ਕਰਕੇ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਆਪਾਂ ਉਹਨਾਂ ਗੁਰੂ ਗੁਰੂ ਬਾਣੀ ਨਾਲ ਜੋੜ ਕੇ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਸਤਿਕਾਰ ਭੇਟ ਕਰੀਏ। ਇਸ ਤਰ੍ਹਾਂ ਹੀ ਗੁਰਦੁਆਰਾ ਘੋੜਿਆਂ ਵਾਲਾ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਮੁੱਚੀ ਸੰਗਤ ਵੱਲੋਂ, ਨਾਭੇ ਦੀ ਸੰਗਤ ਵੱਲੋਂ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਅਤੇ ਸਤਿਕਾਰ ਭੇਟ ਕੀਤਾ ਗਿਆ ਬਾਣੀ ਦਾ ਜਾਪ ਕਰਕੇ। ਅਤੇ ਮੈਂ ਤਾਂ ਇਹੀ ਕਹੂੰ ਵੀ ਆਪਾਂ ਸਾਰੇ ਉਹਨਾਂ ਮਹਾਨ ਸ਼ਹੀਦਾਂ ਜੋ ਸਾਨੂੰ ਰਾਹ ਦੱਸ ਕੇ ਗਏ ਨੇ, ਵੀ ਆਪਾਂ ਸੱਚ ਦੇ ਮਾਰਗ 'ਤੇ ਜੋ ਚੱਲਦੇ ਹੋਏ ਉਹਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਨੇ, ਆਪਾਂ ਨੂੰ ਆਪਣਾ ਜੀਵਨ ਉਹਨਾਂ ਮਹਾਨ ਸ਼ਹੀਦਾਂ ਤੋਂ ਸੇਧ ਲੈ ਕੇ ਆਪਣੇ ਜੀਵਨ ਨੂੰ ਸੁਧਾਰ ਕੇ ਧੰਨ ਧੰਨ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗ ਕੇ ਆਪਣਾ ਜੀਵਨ ਸਫਲ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਮੁੱਚੀ ਦੁਨੀਆ ਦੇ ਵਿੱਚ ਗੁਰੂ ਕੇ ਲਾਲਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ ਅੱਜ ਦੇ ਪਾਵਨ ਦਿਹਾੜੇ ਬਾਰੇ?
ਅੱਜ ਦਾ ਦਿਨ ਬਹੁਤ ਹੀ ਮਹਾਨ ਸ਼ਹੀਦਾਂ ਨੂੰ ਜੋ ਸਾਰੀ ਸੰਗਤ ਦੇਸ਼ ਵਿਦੇਸ਼ ਵਿੱਚ ਅੱਜ ਦਾ ਦਿਨ ਮਨਾ ਰਹੀ ਹੈ, ਸਾਰੀ ਸੰਗਤ, ਇਹ ਸਾਰਾ ਸੰਸਾਰ ਮਨਾ ਰਿਹਾ, ਉਹ ਮਹਾਨ ਸ਼ਹੀਦ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਨੂੰ ਕੋਟ ਕੋਟ ਲੱਖ ਲੱਖ ਪ੍ਰਣਾਮ ਆ। ਸਾਰਾ ਸਿੱਖ ਜਗਤ ਸਾਰੀ ਦੁਨੀਆ ਵਿੱਚ ਇਹ ਅੱਜ ਦਿਹਾੜਾ ਮਨਾ ਰਹੇ ਹਨ। ਇਹ ਦਿਹਾੜਾ ਸਾਡੀ ਸਿੱਖ ਕੌਮ ਨੂੰ ਦੁਨੀਆ ਭਰ ਵਿੱਚ ਇੱਕ ਇਹ ਸੁਨੇਹਾ ਕਿ ਕਿਸ ਤਰ੍ਹਾਂ ਉਸ ਸਮੇਂ ਦੀ ਇੱਕ ਬਹੁਤ ਹੀ ਜੋ ਜ਼ਾਲਮ ਸਰਕਾਰ, ਜੋ ਜ਼ਾਲਮ ਰਾਜ ਭਾਗ ਦੇ ਖਿਲਾਫ ਇਨਸਾਨੀਅਤ ਖਾਤਰ, ਧਰਮ ਖਾਤਰ ਐਡੀਆਂ ਐਡੀਆਂ ਕੁਰਬਾਨੀਆਂ ਉਹ ਦੇ ਕੇ ਗਏ ਨੇ। ਅਸੀਂ ਉਹਨਾਂ ਦੇ ਪੂਰਨਿਆਂ 'ਤੇ ਚੱਲ ਕੇ ਅੱਗੋਂ ਵਾਸਤੇ ਸਾਰੀ ਸਾਡਾ ਫਰਜ਼ ਬਣ ਜਾਂਦਾ ਸਾਰਿਆਂ ਦਾ, ਸਾਡਾ ਸਿੱਖ ਕੌਮ ਦਾ ਸਾਰਿਆਂ ਦਾ, ਅਸੀਂ ਉਹਨਾਂ ਦੇ ਪੂਰਨ 'ਤੇ ਪੂਰਨਿਆਂ 'ਤੇ ਚੱਲਦੇ ਹੋਏ, ਉਹਨਾਂ ਦੇ ਦਿਸ਼ਾ ਨਿਰਦੇਸ਼ 'ਤੇ ਚੱਲਦੇ ਹੋਏ ਸਿੱਖ ਕੌਮ ਨੂੰ ਸਾਰੀ ਚੜ੍ਹਦੀ ਕਲਾ ਵਿੱਚ ਲੈ ਕੇ ਜਾਈਏ ਅਤੇ ਉਹਨਾਂ ਦੇ ਚਰਨਾਂ ਵਿੱਚ ਰਹਿ ਕੇ ਉਹਨਾਂ ਦੇ ਦੱਸੇ ਹੋਏ ਮਾਰਗ 'ਤੇ ਚੱਲੀਏ। ਸਾਰੇ ਪ੍ਰੇਮ ਭਾਵਨਾ, ਆਪਸੀ ਪਿਆਰ ਸਵਾਕ ਨਾਲ ਚੱਲਦੇ ਹੋਏ ਸਿੱਖ ਕੌਮ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਈਏ। ਅਸੀਂ ਸੱਚੀ ਸੱਚੀ ਸ਼ਰਧਾਂਜਲੀ, ਸੱਚਾ ਪਿਆਰ ਸ਼ਹੀਦਾਂ ਨਾਲ ਸਾਡਾ ਤਾਂ ਹੀ ਆ ਜੇ ਅਸੀਂ ਇਕਜੁੱਟ ਹੋ ਕੇ ਉਹਨਾਂ ਦੇ ਇਸ ਮਾਰਗ ਨੂੰ ਅੱਗੇ ਲੈ ਕੇ ਚੱਲੀਏ, ਜਿਹੜੀ ਐਡੀ ਲਾਸਾਨੀ ਕੁਰਬਾਨੀ ਉਹਨਾਂ ਨੇ ਦਿੱਤੀ ਆ। ਸਾਰਿਆਂ ਨੂੰ ਇਹ ਸਾਡਾ ਫਰਜ਼ ਬਣਦਾ ਕਿ ਉਹਨਾਂ ਦੇ ਮਾਰਗ ਦੇ ਦੱਸੇ ਚੱਲੀਏ ਅਤੇ ਆਉਣ ਵਾਲਾ ਯੂਥ ਆ, ਜੋ ਆਉਣ ਵਾਲੇ ਬੱਚੇ ਨੇ, ਉਹਨਾਂ ਨੂੰ ਵੀ ਅਸੀਂ ਉਪਦੇਸ਼ ਦੇ ਕੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਕੇ ਗੁਰਸਿੱਖੀ ਵਿੱਚ ਰਹਿ ਕੇ ਨਾਮ ਜਪੀਏ, ਉਹਨਾਂ ਦੇ ਪੂਰਨੇ 'ਤੇ ਚੱਲੀਏ। ਇੰਨਾ ਹੀ ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਦੁਆਰਾ ਘੋੜੇਵਾਲਾ ਸਾਹਿਬ ਵਿਖੇ ਗੁਰਬਾਣੀ ਜਾਪ ਸਿਮਰਨ ਕਰਵਾਏ ਗਏ ਨੇ, ਕਿਸ ਸੰਬੰਧ ਦੇ ਵਿੱਚ ਕਰਵਾਏ ਗਏ ਨੇ ਔਰ ਅੱਜ ਦੇ ਦਿਹਾੜੇ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਖਤੇ ਜਿਗਰ ਜਿਗਰ ਦੇ ਟੁਕੜੇ ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਜੀ ਗੁਜਰ ਕੌਰ ਜੀ ਤੇ ਜਿਹੜੇ ਚਮਕੌਰ ਦੀ ਗੜ੍ਹੀ 'ਚ ਪਹਿਲਾਂ ਸ਼ਹੀਦ ਹੋਏ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਨੂੰ ਲੱਖ ਲੱਖ ਪ੍ਰਣਾਮ। ਜਿਹੜੇ ਉਹਨਾਂ ਦੇ ਨਾਲ ਲੱਖਾਂ ਸ਼ਹੀਦ ਸਿੰਘ ਸਿੰਘਣੀਆਂ ਹੋਈਆਂ, ਉਹਨਾਂ ਨੂੰ ਵੀ ਕੋਟ ਕੋਟ ਪ੍ਰਣਾਮ। ਅੱਜ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਦਮ ਸਦਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਹੁਕਮ ਨਿਰਦੇਸ਼ ਦੇ ਮੁਤਾਬਕ ਇੱਥੇ ਦਾ ਨਿਮੰਤਰਣ ਦਿੱਤਾ ਗਿਆ ਸੀ ਸਾਨੂੰ। ਸਰਦਾਰ ਗੁਰਲਾਲ ਸਿੰਘ ਜੀ ਨੀਨੀ ਮੈਨੇਜਰ ਗੁਰਦੁਆਰਾ ਸਾਹਿਬ ਦੀ ਉਦਮ ਸਦਕਾ ਨਾਲ ਅੱਜ ਸੰਗਤ ਇਕੱਠੀ ਹੋਈ। ਇੱਕ ਪਹਿਲਾਂ ਵੀ ਇੱਥੇ ਜਾਪ ਹੋਇਆ ਇੱਕ ਘੰਟੇ ਦਾ, ਬੜਾ ਅੱਛਾ ਕਦਮ ਹੈ ਸ਼੍ਰੋਮਣੀ ਕਮੇਟੀ ਦਾ। ਸਾਨੂੰ ਇਹ ਕਰਨਾ ਚਾਹੀਦਾ ਕਿਉਂਕਿ ਜਦੋਂ ਗੁਰੂ ਕੇ ਲਾਲਾਂ ਨੇ ਆਪਣਾ ਸਿਦਕ ਨਹੀਂ ਹਾਰਿਆ, ਆਪਣੀ ਜ਼ਿੰਦਗੀਆਂ ਦੇਤੀਆਂ, ਇੱਕ ਸਿਦਕ ਰੱਖਿਆ। ਮੈਂ ਹੁਣ ਵਾਹਿਗੁਰੂ ਦਸਵੇਂ ਪਾਤਸ਼ਾਹ ਦੇ ਚਰਨਾਂ ਅਰਦਾਸ ਕਰਦਾ, ਸੱਚੇ ਪਾਤਸ਼ਾਹ ਵੀ ਆਪਣੇ ਪੰਥ ਤੇ ਮਿਹਰ ਕਰੋ, ਸਮੱਤ ਬਖਸ਼ੋ ਵੀ ਅਸੀਂ ਉਸ ਉਸੇ ਜਿਵੇਂ ਲੀਹਾਂ ਤੇ ਉਹਨਾਂ ਨੇ ਸਦ ਸਿਦਕ ਲਈ ਜਾਨ ਦਿੱਤੀ ਹੈ, ਅਸੀਂ ਵੀ ਉਹਨੇ ਕੁਛ ਕਰ ਤਾਂ ਸਕਦੇ। ਮਹਾਰਾਜ ਦੇ ਕਿਰਪਾ ਹੋਵੇ, ਅਸੀਂ ਉਹਨਾਂ ਦਾ ਨਾਮ ਜਪਦੇ ਰਹੀਏ ਤੇ ਜਿਵੇਂ ਵੰਡ ਛਕਦੇ ਰਹੀਏ ਤੇ ਉਹਨਾਂ ਨੂੰ ਸਦਾ ਯਾਦ ਕਰਦੇ ਹੋਏ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਰਹੀਏ। ਬੜਾ ਵਧੀਆ ਉਦਮ ਹੈ। ਨਾਭੇ ਦੀਆਂ ਸੰਗਤਾਂ ਇਕੱਠੀਆਂ ਹੋ ਕੇ ਜਾਪ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।